ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਭਰਾ ਬਲਵਿੰਦਰ ਸਿੰਘ, ਜੋ ਕਿ ਕੈਨੇਡਾ ਤੋਂ, ਸੌਰੀ, ਇੰਗਲੈਂਡ ਤੋਂ ਆਇਆ, ਪਿਛਲੀ ਵਾਰੀ ਆਇਆ ਤਾਂ ਉਸਨੇ ਅਸੀਂ ਪੁਰਾਣੇ ਘਰ ਦੀਆਂ, ਜਿਹੜਾ ਸਾਡਾ ਸਾਂਝਾ ਘਰ ਸੀ, ਉਹਦੀਆਂ ਚਾਬੀਆਂ ਉਹਨੂੰ ਦੇ ਦਿੱਤੀਆਂ। ਉਹ ਉੱਥੇ ਰਹਿਣ ਲੱਗ ਪਿਆ। ਸਾਡਾ ਸਾਰਾ ਸਮਾਨ ਉੱਥੇ ਪਿਆ ਸੀ, ਅਸੀਂ ਫਿਰ ਵੀ ਪਰਵਾਹ ਨਹੀਂ ਕੀਤੀ ਵੀ ਚਲੋ ਕੋਈ ਗੱਲ ਨਹੀਂ। ਅਸੀਂ ਬਾਹਰ ਆ ਕੇ ਸ਼ੈੱਡ ਦੇ ਵਿੱਚ ਸੌਣ ਲੱਗ ਪਏ, ਜਿਹੜੀ ਕਿ ਸਾਡੀ ਸ਼ੈੱਡ ਅਸੀਂ ਖੇਤੀਬਾੜੀ ਵਾਸਤੇ ਬਣਾਈ ਹੋਈ ਸੀਗੀ। ਉਸ ਤੋਂ ਬਾਅਦ ਫਿਰ ਇਹ ਚਲਾ ਗਿਆ ਦੁਬਾਰਾ ਇੰਗਲੈਂਡ, ਘਰ ਨੂੰ ਜਿੰਦੇ ਲਾ ਕੇ ਚਲਾ ਗਿਆ। ਅਸੀਂ ਫਿਰ ਵੀ ਉੱਥੇ ਰਹੇ। ਫਿਰ ਦੁਬਾਰਾ ਆ ਗਿਆ। ਆਉਣ ਤੋਂ ਬਾਅਦ ਇਹ ਸਾਨੂੰ ਧਮਕੀਆਂ ਦੇਣ ਲੱਗ ਪਿਆ ਕਿ ਮੈਂ ਬੁਲਡੋਜ਼ਰ ਲੈ ਕੇ ਸਾਰੇ ਤੁਹਾਡੇ ਢਾਹ ਦੇਣੇ ਆ, ਮੈਂ ਇੱਥੇ ਆਹ ਕਰਨਾ, ਮੈਂ ਆਹ ਕਰਨਾ। ਜਦ ਕਿ ਜਿਹੜਾ ਬਾਹਰ 4 ਕਨਾਲੀ ਥਾਂ ਹੈ, ਉਹ ਖੇਤਾਂ ਦੇ ਵਿੱਚ ਅਸੀਂ ਬਣਾਇਆ ਸੀਗਾ, ਪਰ ਇਹਨੂੰ ਉਹਨੇ ਖੇਤਾਂ ਦਾ ਬਾਹਰ ਮੋਟਰਾਂ ਤੇ ਇਹਨੂੰ ਜਗ੍ਹਾ ਦੇ ਦਿੱਤੀ ਉਹਦੇ ਬਦਲੇ 'ਚ। ਹੁਣ ਜਦੋਂ ਅਸੀਂ ਆਉਣਾ ਸੀਗਾ ਤੇ ਇਸਨੇ, ਅਸੀਂ 28 ਤਰੀਕ ਮਾਰਚ ਦੇ ਮਹੀਨੇ 'ਚ ਆਏ ਇੱਥੇ, ਨਹੀਂ, 28 ਅਪ੍ਰੈਲ ਦੇ, ਤੇ ਇਹਨੇ ਮਗਰੋਂ ਸਾਡੇ ਇੱਟਾਂ ਸੁਟਾ ਕੇ ਉੱਥੇ ਜਿਹੜਾ ਪੁਰਾਣਾ ਘਰ ਸੀ, ਉਹਦੀ ਵੀ ਸੈਪਰੇਸ਼ਨ ਉੱਤੇ ਕੰਧ ਬਣਾਤੀ। ਉਸ ਤੋਂ ਬਾਅਦ ਇਸਨੇ ਸਾਡਾ ਜਿਹੜਾ ਬੰਦਾ ਉੱਥੇ ਰੱਖਿਆ ਸੀ ਨੇਸ਼ੋ, ਉਹਨੂੰ ਉਹ ਤੋਂ ਚਾਬੀਆਂ ਮੰਗੀਆਂ, ਕਿਉਂਕਿ ਅਸੀਂ ਉਹਨੂੰ ਜ਼ਿੰਮੇਵਾਰੀ ਦੇ ਕੇ ਗਏ ਸੀਗੇ ਵੀ ਇਹ ਚਾਬੀਆਂ ਤੂੰ ਰੱਖਣੀਆਂ, ਇਹਦੀ ਸਾਂਭ ਸੰਭਾਲ ਤੂੰ ਕਰਨੀ ਹੈ। ਉਸਨੇ ਚਾਬੀਆਂ ਨਹੀਂ ਦਿੱਤੀਆਂ। ਇਸਨੇ ਕੀ ਕੀਤਾ, ਉਥੋਂ ਸਾਰੇ ਜਿਹੜੇ ਜਿੰਦੇ ਸੀ ਸਾਡੇ ਤੋੜ ਕੇ ਅੰਦਰ ਵੜ ਕੇ ਉੱਥੇ ਕੀਤਾ ਕੀ, ਇਹਨੇ ਕੰਧਾਂ ਬਣਾਉਣੀਆਂ ਸ਼ੁਰੂ ਕਰਤੀਆਂ, ਨੀਹਾਂ ਪੱਟਣੀਆਂ ਸ਼ੁਰੂ ਕਰਤੀਆਂ, ਜਦ ਕਿ ਸਾਡੀ ਰਸੋਈ ਪਹਿਲਾਂ ਦੀ ਬਣੀ ਹੋਈ ਸੀ ਉੱਥੇ, ਹਾਲੇ ਵੀ ਉਦਾਂ ਹੀ ਇਹਨੇ ਟੋਏ ਪੱਟ ਦਿੱਤੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ। ਮੈਂ ਬਹੁਤ ਮੈਂਟਲ ਹੋ ਗਿਆ ਉਦਣ ਦਾ, ਜਿੱਦਣ ਦਾ ਆ ਕੇ ਦੇਖ ਕੇ। ਕੈਮਰੇ ਵੀ ਇਹਨੇ ਲਾਹ ਕੇ ਸਾਡਾ ਰੱਖ ਲਿਆ ਵੀ ਇਹਨਾਂ ਨੂੰ ਪਤਾ ਨਾ ਲੱਗੇ ਕਿਤੇ। ਮੈਂ ਵੀ ਆਰਮੀ ਦੇ ਵਿੱਚ ਨੌਕਰੀ ਕੀਤੀ ਆ, ਪਰ ਮੈਂ ਇਦਾਂ ਦਾ ਦੁੱਖ ਨਹੀਂ ਕਦੀ ਸਹਾਰਿਆ। ਮੈਂ ਬਹੁਤ ਤੰਗ ਆ ਇਹਦੇ ਕੋਲੋਂ। ਮੈਂ ਜੇ ਇਹ ਇਦਾਂ ਕਰਨ ਲੱਗਾ ਤੇ ਮੈਂ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾਊਂਗਾ, ਔਰ ਜੇ ਮੈਨੂੰ ਕੋਈ ਸਰੀਰ ਤੌਰ ਤੇ ਨੁਕਸਾਨ ਹੋ ਗਿਆ ਤੇ ਇਹ ਬਲਵਿੰਦਰ ਸਿੰਘ ਹੀ ਉਹਦਾ ਜ਼ਿੰਮੇਵਾਰ ਹੋਊਗਾ, ਕਿਉਂਕਿ ਮੈਨੂੰ ਬਹੁਤ ਇਹਨੇ ਪਰੇਸ਼ਾਨ ਕੀਤਾ ਹੈ। ਇੱਥੇ ਆ ਕੇ ਵੀ ਜਦੋਂ ਮੈਂ ਕੈਮਰੇ 'ਚ ਦੇਖਦਾ ਤਾਂ ਮੇਰਾ ਮਨ ਖਰਾਬ ਹੁੰਦਾ ਕਿ ਮੈਂ ਇੰਨੀ ਮਿਹਨਤ ਕੀਤੀ, ਮੇਰੇ ਬੱਚਿਆਂ ਨੇ ਇੰਨੀ ਮਿਹਨਤ।
ਹੁਣ ਆਹ ਤਾਂ ਅਸਲੀ ਤੇ ਬਣਦਾ ਦੇਖੋ।
ਦਿੱਤੇ ਵੀ ਇਹ ਰੱਖ ਲਓ ਜਾਂ ਆਹ ਰੱਖ ਲਓ, ਸਾਨੂੰ ਇੱਕ ਬੰਦੇ ਜਿਹੜਾ ਮਰਜ਼ੀ ਦੇ ਦਿਓ।
ਵਿਵਾਦ ਹੈ ਕੋਈ ਤੁਹਾਡੀ ਵੰਡ ਦਾ, ਘਰੇਲੂ ਵੰਡ ਦਾ?
ਹਾਂਜੀ, ਘਰੇਲੂ ਵੰਡ ਹੈ, ਹਾਂਜੀ।
ਹਾਂਜੀ, ਉਹ ਕੀ ਮਸਲਾ ਜੀ?
ਮਸਲਾ ਕਿ ਜੀ ਸਾਡਾ ਅੱਗੇ ਜਗ੍ਹਾ ਸਾਂਝੀ ਹੈ, ਸਾਂਝੀ ਕੀ ਮੈਂ ਮੁੱਲ ਲਈ ਉਹ ਤੇ ਮਗਰੋਂ ਧੱਕਾ ਕਰ ਰਿਹਾ। ਮੈਨੂੰ ਕਹਿੰਦਾ ਇੱਥੋਂ ਦੇਣਾ ਨਹੀਂ ਤੈਨੂੰ, ਕੁਛ ਨਹੀਂ ਦੇਣਾ। ਮੈਂ ਘਰ ਬਣਾਉਣਾ ਚਾਹੁੰਦਾ ਸੀ, ਕਹਿੰਦਾ ਮੈਂ ਨਹੀਂ ਦੇਣਾ ਕੁਛ ਵੀ।
ਕਿੰਨੀ ਜਗ੍ਹਾ ਜੀ ਉਹ?
ਇਹ ਜਗ੍ਹਾ ਹੈਗੀ ਜੀ 5 ਕਨਾਲ ਤੇ 6 ਮਰਲੇ ਆ।
ਸਾਰੀ ਰਜਿਸਟਰੀ ਵਾਲੀ ਹੈ ਜੀ?
ਨਹੀਂ, 3 ਕਨਾਲ ਤੇ 6 ਮਰਲੇ ਜਿਹੜੀ ਉੱਦਾਂ ਆ, ਇਹਦੇ ਸਾਡੇ ਫਾਦਰ ਸਾਹਿਬ ਨੇ ਕਬਜ਼ਾ ਕੀਤਾ ਸੀ।
ਬਾਕੀ ਲਾਲਪੀਰ ਵਾਲੀ ਆ।
ਦੋ ਕਨਾਲ ਅਸੀਂ ਮੁੱਲ ਲਈ ਸੀ, ਉਹ ਪੈਸੇ ਮੈਂ ਭੇਜੇ ਸੀ।
ਠੀਕ ਹੈ ਜੀ।
ਤੇ ਉਹਦੇ ਵਿੱਚ ਇੱਕ ਇੱਕ ਨਾਲ ਦੋਹਾਂ ਦੇ ਨਾਂ ਲਾਤਾ, ਇੱਕ ਨਾਲ ਆਪਣੇ ਨਾਮ ਤੇ ਇੱਕ ਮੇਰੇ ਨਾਮ ਤੇ ਲਾਤਾ।
ਮਤਲਬ ਰੌਲਾ ਤਾਂ ਇਸ ਘਰ ਦਾ ਹੀ ਆ, 5 ਕਨਾਲ ਦੀ ਵੰਡ ਦਾ ਹੈ ਜਾਂ ਜ਼ਮੀਨ ਦੀ ਵੰਡ ਦਾ ਵੀ ਰੌਲਾ?
ਨਹੀਂ, ਜ਼ਮੀਨ ਤੋਂ ਉੱਧਰ ਜ਼ਮੀਨ ਹਾਲੇ ਵੰਡੀ ਨਹੀਂ, ਤਕਸੀਮ ਨਹੀਂ ਹੋਈ।
ਹਾਂਜੀ, ਠੀਕ ਹੈ ਜੀ।
ਉਹ ਸਾਡੇ ਕੋਲ ਵੀ ਅਟਕੇ ਤਾਂ ਇਹਦੇ ਕੋਲ ਵੀ ਅਟਕੇ ਤਾਂ, ਪਰ ਇਹਨੇ ਵਿੱਚ ਮਾੜੀ ਮੈਨੂੰ ਦਿੱਤੀ, ਉਹ ਚੰਗੀ ਆਪ ਰੱਖੀ।
ਉਹਦਾ ਮਤਲਬ ਦੋ ਦੀ ਵੰਡ ਤੁਹਾਡੇ ਕੋਲ ਆਪਣੀ ਆਪਣੀ ਹੋਈ ਹੈ,
ਉਹ ਹਾਲੇ ਵੰਡ ਵਰਬਲੀ ਹੋਈ ਹੈ ਤਾਂ ਹਾਲੇ ਤਕਸੀਮ ਨਹੀਂ ਹੋਈ।
ਉਹਦੀ ਹੋਈ ਹੈ ਬਦਲੀ।
ਹਾਂ, ਜ਼ਮੀਨ ਇਹਦਾ ਹੀ ਸਿਰਫ ਰੌਲਾ ਕਿ ਘਰ ਬਣਾਉਣਾ ਸੀ, ਮੈਂ ਰਿਟਾਇਰ ਹੋ ਕੇ ਆਇਆ ਤੇ ਮੈਂ ਘਰ ਬਣਾਉਣਾ, ਇਹਦਾ ਰੌਲਾ ਇਕੱਲਾ।
ਮਤਲਬ ਜ਼ਮੀਨ ਦਾ ਨਹੀਂ ਰੌਲਾ ਇਹਦੇ 'ਚ, ਇਹਦਾ ਹੀ ਘਰ ਦਾ ਹੀ ਆ। ਠੀਕ ਹੈ ਜੀ। ਕਦੋਂ ਨਹੀਂ ਮੰਨਦਾ ਜੀ ਉਹ?
ਪਤਾ ਨਹੀਂ ਈਗੋ ਉਹਦੀ ਈਗੋ ਹੋਊਗੀ ਕਿੱਦਾਂ, ਪਹਿਲਾਂ ਤੋਂ ਇੱਦਾਂ ਦਾ ਤਬਾਹੀ, ਦੇਣਾ ਨਹੀਂ ਕਿਸੇ ਨੂੰ ਕੁਛ, ਲੈਣਾ ਹੀ ਲੈਣਾ।
ਪਰਿਵਾਰ ਤੁਹਾਡਾ ਜੁਆਇੰਟ ਹੀ ਉਹਦਾ ਸਾਰਾ ਸੀ?
ਨਹੀਂ, ਜੁਆਇੰਟ ਸੀਗਾ ਪਹਿਲਾਂ ਪਹਿਲਾਂ, ਅੱਜ ਤੱਕ ਤਾਂ ਇਕੱਠੇ ਰਹੇ ਹਾਂ। ਹੁਣ ਜਦੋਂ ਮੈਂ ਬਾਹਰੋਂ ਆਇਆ ਤਾਂ ਮੈਂ ਪੈਸੇ ਇਹਨੂੰ ਘੱਲਦਾ ਰਿਹਾ, ਜ਼ਮੀਨ ਲੈਂਦਾ ਰਿਹਾ, ਬਾਕੀ ਚੀਜ਼ ਜਿਹੜੀ ਸਾਡੀ ਜ਼ਮੀਨ ਇੰਨੀ ਜ਼ਿਆਦਾ ਨਹੀਂ ਤੇ 8 ਖੇਤ ਮੈਂ ਮੁੱਲ ਲੈ ਲਿਆ ਆਪਣੇ ਪੈਸੇ ਮੇਰੇ ਕੇ, ਇਹਨੂੰ ਅੱਧੋ ਅੱਧ ਕਰੇ। ਮੈਂ ਤਾਂ ਬੋਰ ਨਹੀਂ ਕੀਤਾ, ਮੈਂ ਕਿਹਾ ਕੋਈ ਨਹੀਂ, ਚੱਲ ਦੋਨੇ ਭਰਾ ਇਕੱਠੇ ਹੀ ਆ। ਆਹ ਵੀ ਜਿਹੜੀ ਮੈਂ ਲਈ ਸੀ ਵੀ ਅੱਧ ਕਰ ਲਈ, ਮੈਂ ਕਿਹਾ ਕੋਈ ਨਹੀਂ, ਇਕੱਠੇ ਰਹਿੰਦੇ ਹਾਂ। ਹੁਣ ਜਦੋਂ ਮੈਨੂੰ ਆ ਕੇ ਮੈਂ ਕਿਹਾ ਘਰ ਬਣਾਉਣਾ ਮੈਨੂੰ, ਮੈਂ ਰਿਟਾਇਰ ਹੋ ਗਿਆ, ਮੈਂ ਵੀ ਚਾਹੁੰਦਾ ਅਖੀਰਲੇ ਦਿਨ ਪਿੰਡ ਤੇ ਕਹਿੰਦਾ ਘਰ ਨਹੀਂ ਬਣਾਉਂਦਾ, ਬਾਹਰ ਬਣਾ ਲਿਆ, ਇੱਥੇ ਨਹੀਂ, ਇਹ ਸਾਰਾ ਮੇਰਾ ਕਬਜ਼ਾ ਕਰ ਲਿਆ।
ਤੁਸੀਂ ਕਿਹੜੀ ਕੰਟਰੀ ਤੋਂ ਆਏ?
ਮੈਂ ਜੀ ਸਕਾਟਲੈਂਡ ਤੋਂ।
ਜੌਬ ਕਰ ਸਰਕਾਰੀ?
ਨਹੀਂ, ਮੇਰੇ ਕੋਲ ਆਪਣੇ ਬਿਜ਼ਨਸ ਤੇ।
ਆਪਣਾ ਬਿਜ਼ਨਸ ਹੈ।
ਹਾਂਜੀ।
ਠੀਕ ਹੈ, ਠੀਕ। ਹੁਣ ਤੁਸੀਂ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਆਏ ਨੂੰ ਇੱਥੇ?
ਮੈਨੂੰ ਹੋ ਗਏ 6 ਵੀਕਾਂ ਹੋ ਗਈਆਂ।
6 ਵੀਕ ਹੋ ਗਏ।
ਹਾਂਜੀ।
ਤਾਂ 6 ਵੀਕ ਦੋ ਤੁਹਾਨੂੰ ਆਏ ਹੋਏ ਆ, ਤੁਸੀਂ ਵੰਡ ਦੀ ਗੱਲ ਪਹਿਲਾਂ ਨਹੀਂ ਕੀਤੀ?
ਪਹਿਲਾਂ ਵੀ ਕਿ ਜਦੋਂ ਅਸੀਂ ਪਹਿਲਾਂ ਆਏ ਨਾ, ਮੈਂ ਉਹਨੂੰ ਉੱਥੇ ਆਏ ਸੀ, ਮੈਂ ਅੱਜ ਨਵੰਬਰ 4 ਨੂੰ ਗਿਆ ਸੀ ਇੱਥੋਂ, ਨਹੀਂ ਦਸੰਬਰ 4, ਮੈਂ ਉਦੋਂ ਵੀ 6-7 ਵੀਕਾਂ ਰਿਹਾ ਸੀ। ਇਹ ਆਇਆ ਜਾ ਕੇ ਨਵੰਬਰ ਨੂੰ, ਆ ਕੇ ਮੇਰੇ ਨਾਲ ਗੱਲ ਕੀਤੀ, ਉਦੋਂ ਰੌਲਾ ਪਾਉਣ ਲੱਗਾ ਮੈਂ ਨਹੀਂ ਦੇਣੀ, ਕਹਿੰਦਾ ਬਾਹਰ ਵੰਡਾ ਲਾ। ਫਿਰ ਮੈਂ ਇਹਨੂੰ ਬਥੇਰਾ ਇੱਥੇ ਪੰਚਾਇਤ ਵੀ ਕੀਤੀ, ਪਿੰਡ ਦੇ ਪੰਚਾਇਤ, ਪਹਿਲਾਂ ਰਿਸ਼ਤੇਦਾਰਾਂ ਨੂੰ ਸੱਦਿਆ, ਉਹਨਾਂ ਕੋਲ ਵੀ ਕਹਿੰਦਾ ਮੈਂ ਨਹੀਂ ਦੇਣੀ, ਜੋ ਮਰਜ਼ੀ ਕਰ ਲਓ। ਫਿਰ ਪੰਚਾਇਤ ਨੂੰ ਸੱਦਿਆ, ਇਹ ਸਾਡੇ ਇੱਥੇ ਦਾ ਸਰਪੰਚ ਸਾਹਿਬ ਅਤੇ ਹੋਰ ਇੱਕ ਦੋ ਰਿਸ਼ਤੇਦਾਰਾਂ ਨੂੰ ਗਏ, ਉਹਨਾਂ ਕਹਿੰਦਾ ਬਾਹਰ ਨਿਕਲ ਜਾ, ਮੈਂ ਨਹੀਂ ਦੇਣੀ, ਜੋ ਮਰਜ਼ੀ ਕਰ ਲਓ। ਫਿਰ ਧੱਕਾ ਧੱਕਾ ਕਰਨ ਲੱਗ ਪਿਆ ਸਾਨੂੰ।
ਠੀਕ ਹੈ।
ਫਿਰ ਇਹਨੇ ਫਿਰ ਮੈਂ ਰਿਪੋਰਟ ਕੀਤੀ ਸੀ, ਮੈਂ ਕਿਹਾ ਹੁਣ ਤੂੰ ਕਰਦਾ ਨਹੀਂ। ਫਿਰ ਕਰੀ ਫਿਰ ਰਿਸ਼ਤੇਦਾਰ ਸੱਦੇ ਕਰਦੇ ਸੱਦੇ ਵੀ ਹਾਲੇ ਕੀ ਮੰਨਦੇ ਨਹੀਂ, ਮੰਨਿਆ ਕਿਸੇ ਦੀ ਗੱਲ।
ਮਤਲਬ ਪਹਿਲਾਂ ਦੀ ਗੱਲ ਆ, ਪਿਛਲੇ ਸਾਲ ਦੀ ਗੱਲ ਹੈ।
ਪਹਿਲਾਂ ਪਿਛਲੇ ਸਾਲ ਦੀ ਹੁਣ, ਹਾਂਜੀ, ਨਵੰਬਰ ਦੀ।
ਠੀਕ ਹੈ ਜੀ।
ਅਸੀਂ ਚੱਲ ਗਏ ਬਾਅਦ 'ਚ, ਮੈਂ ਕਿਹਾ ਇਹ ਤਾਂ ਕੰਮ ਖਰਾਬ ਹੈ। ਮੈਂ ਜਾਣ ਲੱਗਿਆ ਇੱਥੇ ਫਿਰ ਰਿਪੋਰਟ ਦੇ ਗਿਆ ਮੈਂ ਪੁਲਿਸ 'ਤੇ, ਪੁਲਿਸ ਨੂੰ।
ਪੁਲਿਸ ਨੂੰ
ਇਹਨੇ ਮੈਨੂੰ ਪਹਿਲਾਂ ਪਰਚਾ ਮੇਰੇ 'ਤੇ ਕਰਾ, ਪਰਚਾ ਨਹੀਂ, ਰਿਪੋਰਟ ਦੇ ਗਿਆ ਸਰਪੰਚ ਨੂੰ, ਜੇ ਮੇਰੇ ਨੂੰ ਕੁਛ ਹੋ ਗਿਆ ਨਾ ਤੇ ਇਹ ਜ਼ਿੰਮੇਵਾਰ ਹੋਊਗਾ।
ਕੰਪਲੇਂਟ ਦੇ ਦਿੱਤੀ ਆ। ਜ਼ਿੰਮੇਵਾਰ, ਠੀਕ ਠੀਕ।
ਤੇ ਮੈਂ ਕਿਹਾ ਮੈਂ ਵੀ ਰਿਟੈਲੀਏਟ ਕਰਕੇ ਮੈਂ ਵੀ ਦੇ ਦਿੱਤਾ ਇੱਕ ਵੀ ਜੇ ਮੈਨੂੰ ਕੁਛ ਹੋ ਗਿਆ ਤੇ ਇਹ ਜ਼ਿੰਮੇਵਾਰ ਹੈ। ਤੇ ਮਗਰੋਂ ਇਹੀ ਕਰਦਾ, ਸਾਰੇ ਪੰਗੇ ਲੈਂਦਾ। ਮੈਂ ਕਹਿ ਕੇ ਚੱਲ ਗਿਆ। ਬਾਅਦ ਵਿੱਚ ਤੇ ਰਿਸ਼ਤਾ ਉਹਨਾਂ ਕਿਹਾ ਵੀ ਹੁਣ ਥਾਣੇ ਦੱਸ ਦਿੰਦੇ, ਹੁਣ ਦੱਸ ਕੇ ਵੀ ਕੋਈ ਐਸੀ ਗੱਲ ਹੋਈ।
ਤੇ ਡੀਐਸਪੀ ਕੋਲ ਜਦੋਂ ਰਿਪੋਰਟ ਗਈ, ਉਹ ਕਹਿੰਦਾ ਇਹਨੂੰ ਸੱਦਣਾ ਸੀ। ਇਹ ਉਹਨੂੰ ਸੱਦਿਆ, ਗਿਆ ਨਾ ਪਹਿਲਾਂ ਤਾਂ। ਫਿਰ ਦੁਬਾਰਾ ਚੱਲ ਗਿਆ ਸੀ। ਉਹ ਕਹਿੰਦਾ ਰੌਲਾ ਕਿਉਂ ਪਾਉਂਦਾ, ਦੇ ਦੇ, ਉਹਦੀ ਜ਼ਮੀਨ ਬਣਦੀ ਆ। ਇਹਨੇ ਦਿੱਤੀ ਨਹੀਂ। ਫਿਰ ਉਹਨੇ ਇੱਥੇ ਮੌਕਾ ਦੇਖਣ ਨੂੰ ਪੁਲਿਸ ਵਾਲੇ ਘੱਲੇ, ਉਹਨਾਂ ਨੂੰ ਵੜਨ ਨਹੀਂ ਦਿੰਦਾ।
ਅੱਛਾ ਜੀ।
ਗੇਟ 'ਤੇ ਰੋਕਦੇ ਉਹ ਵਿਚਾਰੇ ਅੱਧਾ ਘੰਟਾ ਬਾਹਰ ਖੜ੍ਹੇ ਰਹੇ। ਫਿਰ ਡੀਐਸਪੀ ਸਾਹਿਬ ਆਪ ਆਏ ਤਾਂ ਫਿਰ ਉਹਨੇ ਕਿਹਾ ਅੰਦਰ ਵੜ ਕੇ ਵੜਨ ਕਿਉਂ ਨਹੀਂ ਦਿੰਦਾ।
ਅਲਾਉਲਪੁਰ ਚੌਂਕੀ ਵਾਲੇ ਸੀ?
ਅਲਾਪੁਰ ਚੌਂਕੀ ਤੋਂ ਆਏ ਸੀ ਪਹਿਲਾਂ, ਬਾਅਦ ਵਿੱਚ ਉਹ ਫਿਰ ਲਿਆ ਅੰਦਰ ਵੜ ਗਿਆ ਤਾਂ ਅੰਦਰ ਵੜ ਕੇ ਲੰਮਾ ਪੈ ਗਿਆ, ਸਾਹ ਖਿੱਚ ਲਿਆ ਅਤੇ ਉਹ ਜਿੱਦਾਂ ਬੇਹੋਸ਼ ਹੋ ਗਿਆ ਹੁੰਦਾ।
ਠੀਕ ਠੀਕ।
ਕਹਿੰਦਾ ਗੋਲੀ ਮਾਰ ਦਿਓ ਮੇਰੇ, ਮਾਰ ਸੁੱਟੋ, ਮੈਂ ਨਹੀਂ ਦੇਣਾ। ਉਹ ਤੇ ਡੀਐਸਪੀ ਸਾਹਿਬ ਕਹਿੰਦੇ ਇਹ ਬੰਦਾ ਮਰਿਆ ਗਲ ਪਾਉਣ ਵਾਲੀ, ਐਵੇਂ ਇਹਨੇ ਮਰ ਜਾਣਾ, ਦਫਾ ਕਰੋ ਇਹਨੂੰ, ਇਹ ਬਾਹਰ ਇਹਨੂੰ ਬਾਅਦ 'ਚ ਉੱਥੇ ਸੱਦਾਂਗੇ।
ਹੁਣ ਜਦੋਂ ਤੁਹਾਨੂੰ ਪੁਲਿਸ ਤੋਂ ਮਤਲਬ ਸੀਗਾ ਇਹਨੀ ਕੰਪਲੇਂਟ ਦਿੱਤੀ ਜਿੱਦਾਂ, ਤੇ ਤੁਹਾਡੇ ਡਿਪਟੀ ਸਾਹਿਬ ਨੇ ਤੁਹਾਨੂੰ ਬੁਲਾਇਆ ਸੀਗਾ ਜੀ ਉੱਥੇ?
ਹਾਂਜੀ। ਨਹੀਂ, ਮੈਨੂੰ ਨਹੀਂ ਬੁਲਾਇਆ ਕਿਸੇ ਨੇ ਬੁਲਾਇਆ। ਉਹਦਾ ਮੈਨੂੰ ਇੱਥੇ ਫੋਨ ਕੀਤਾ ਸੀ ਕੱਲ੍ਹ ASI, ਪਤਾ ਨਹੀਂ ਕਿ ਪਤਾ ਹੁਣ ਫੋਨ ਕੀਤਾ ਵੀ ਤੁਸੀਂ ਕੰਮ ਕਰ ਰਹੇ ਆ।
Paramjit Singh ਲਾਲਪੁਰ ਚੌਂਕੀ ਤੋਂ।
ਕਹਿੰਦਾ ਮੈਨੂੰ ਕੈਮਰੇ 'ਤੇ ਦਿਖਦੇ ਆ, ਉਹ ਮੈਨੂੰ ਕੱਲ੍ਹ ਦਾ ਰਿਪੋਰਟ, ਤੁਸੀਂ ਕੰਮ ਬੰਦ ਕਰ ਦਿਓ। ਮੈਂ ਕਿਹਾ ਬੰਦ ਕਰ ਦਿੰਦੇ, ਗੱਲੇ ਕੋਈ ਨਹੀਂ।
ਠੀਕ ਠੀਕ ਹੈ ਜੀ।
ਉਹ ਮੈਂ ਉਹਨੂੰ ਦੱਸਿਆ ਸੀ, ਮੈਂ ਕਿਹਾ ਇੱਕ ਕੰਧ ਕੀਤੀ ਇੰਨੀ ਕੁ ਰਹਿੰਦੀ ਅਸੀਂ, ਅਤੇ ਮੈਂ ਉਹਨੂੰ ਜ਼ਿਆਦਾ ਥਾਂ ਛੱਡਤਾ। ਕਹਿੰਦਾ ਨਹੀਂ, ਕੰਮ ਬੰਦ ਕਰੋ, ਜਦੋਂ ਕੰਮ ਹੋਊਗਾ ਜਦੋਂ ਫਿਰ।
ਇਹ ਜਿਹੜੀ ਆਪਾਂ ਨੀਂਹ ਪੁੱਟੀ ਆ ਅਸੀਂ ਕੰਧ ਉਹਦੇ ਹੁੰਦੇ ਦੇ ਪੱਟੀ ਆ ਜੀ ਇਹ?
ਹਾਂਜੀ।
ਹਾਂਜੀ।
ਨਹੀਂ, ਇਹ ਨਹੀਂ, ਪਰਲੀ ਜਿਹੜੀ ਕੰਧ ਉਹਦੇ ਹੁੰਦੇ ਤੇ ਕਰ ਰਹੇ ਆ।
ਠੀਕ ਹੈ, ਠੀਕ
ਉਹ ਹੁੰਦਾ ਇੱਥੇ, ਉਹ 28 ਤਰੀਕ ਨੂੰ ਗਿਆ, ਸਾਰਾ ਮਿੱਟੀ ਮਿੱਟੀ ਇੱਥੇ ਪਈ ਸੀ। ਤੈਂ ਤੋਂ ਦੱਸਿਆ ਉਹ ਜੇ ਅਸੀਂ 8 ਫੁੱਟ ਇੱਧਰ ਨੂੰ ਕੰਧ ਬਣਦੀ ਸੀ ਇਹਦੇ ਨਾਲ।
ਠੀਕ ਹੈ ਜੀ।
ਫਿਰ ਮੈਂ ਕਿਹਾ ਉਹਨੂੰ ਬਿਲਡਰ ਨੂੰ, ਮੈਂ ਕਿਹਾ ਤੂੰ ਇੱਧਰ ਕਰ ਦੇ, ਕੋਈ ਨਹੀਂ, ਇੱਕ ਨਹੀਂ ਪਈ ਪਹਿਲਾਂ ਨਹੀਂ ਸੀ ਹੋਰ।
ਜੀ, ਉਹ ਵੀ ਛੱਡ ਦਿੱਤਾ ਹੋਊਗਾ।
ਮੈਂ ਕਿਹਾ ਇਹਦੇ ਚੱਕ ਦੇ। ਫਿਰ ਇੱਥੇ ਆ ਕੇ ਇਹਦਾ ਕਸ਼ਟ ਹੁੰਦਾ ਸੀ ਮੂਹਰੇ ਜਿਹੜਾ ਉੱਤੇ ਬਰਾਂਡਾ ਜਿਹਾ, ਮੈਂ ਕਿਹਾ ਢੋਣਾ ਕੁਛ ਨਹੀਂ,
ਠੀਕ ਹੈ।
ਉਹ ਵੀ ਧੱਕੇ ਨਾਲ ਹੀ ਕਬਜ਼ਾ ਕਰ ਲਿਆ ਉਹਦਾ।
ਮੈਂ ਕਿਹਾ ਇਹਨੂੰ 4-5 ਫੁੱਟ, ਫਿਰ 9 ਫੁੱਟ ਇੱਧਰੋਂ ਮੈਂ ਉਹ ਵੀ ਕਰਾਈ। ਮੈਂ ਕਿਹਾ ਇਹਦਾ ਕਿਚਨ ਹੈ ਇੱਥੇ, ਬਰਾਂਡਾ ਜਿਹਾ, ਇਹਨੂੰ ਮੂਹਰੇ ਵਿਹੜਾ ਜਿਹਾ ਛੱਡ। ਉਹ ਹਾਲੇ ਕੋਈ ਨਾ, ਕਹਿੰਦਾ ਤੂੰ ਕਿਉਂ ਛੱਡਦਾ, ਤੇਰੇ ਨਾਲ ਇੱਦਾਂ ਕਰ ਰਿਹਾ। ਮੈਂ ਕਿਹਾ ਕੋਈ ਨਹੀਂ, ਕਰ ਹੀ ਬਣਾਉਣਾ ਤੇਰੀ ਜਗ੍ਹਾ। 9 ਫੁੱਟ ਪੂਰਾ ਛੱਡਿਆ ਇੱਧਰੋਂ ਪਿੱਛੇ ਵੀ ਮੂਹਰੇ। ਹੁਣ ਉਹ ਜੇ ਕੰਧ ਕਰਦੇ, ਪਿਛਲੀ ਕੰਧ ਹੋਈ ਉਹਦੀ ਆਹ ਜਿਹੜੇ ਕੰਧ ਕਰਨ ਲੱਗੇ, ਇੱਥੋਂ ਉਹ ਕੈਮਰਾ ਮੂਹਰੇ ਲੱਗਾ, ਦੇਖ ਕੇ ਰਿਪੋਰਟ ਕਰਤੀ, ਕਹਿੰਦਾ ਨਹੀਂ ਬਣੂ। ਉਹ ਫਿਰ ਆ ਗਿਆ ਤਾਂ ਨਹੀਂ, ਅਸੀਂ ਬੰਦ ਕਰਤਾ ਕੰਮ, ਉੱਧਰ ਪਿਆ ਹੁਣ।
ਅੱਛਾ ਜੀ, ਹੁਣ ਅੰਕਲ ਜੀ ਜਿਹੜਾ ਪੰਚਾਇਤ ਵੀ ਹੋਈ ਤੁਹਾਡੀ ਇਸ ਮਾਮਲੇ ਸੰਬੰਧੀ,
ਹਾਂ, ਦੋ ਵਾਰੀ ਕਰ ਚੁੱਕੇ, ਦੋ ਵਾਰੀ ਪੰਚਾਇਤ ਆ ਚੁੱਕੀ ਇੱਥੇ। ਤਾਂ ਉਹਦੇ ਵਿੱਚ ਪੰਚਾਇਤ ਵਾਲੇ ਇਹਨੂੰ ਕਹਿਣ ਗਏ ਸੀ ਪਹਿਲਾਂ ਤਾਂ ਉਹਨੂੰ ਕਹਿੰਦੇ ਸੀ ਇੱਥੇ ਆ, ਇੱਥੇ ਨਹੀਂ, ਉੱਥੇ ਉਹ ਕਹਿੰਦੇ ਅਸੀਂ ਜਾਂਦੇ ਪੰਚਾਇਤ ਦੇ ਕੋਲ।
ਉਹਦੇ ਵਿੱਚ ਕੀ ਹੋਇਆ ਜੀ?
ਜਿਸ ਵੇਲੇ ਇਹਦੇ ਕੋਲ ਗਏ ਤਾਂ ਉਹ ਕਹਿੰਦੇ ਸੀ ਤੂੰ ਇੱਦਾਂ ਕਰ ਲਾ, ਦੇ ਦੇ ਉਹਨੂੰ। ਕਹਿੰਦਾ ਉਹ ਕਹਿੰਦਾ ਜਿੰਨਾ ਥੋੜ੍ਹਾ ਬਹੁਤਾ ਦੇ ਤਾਂ ਸਹੀ ਇਹਨੂੰ ਘਰ ਬਣਾਉਣ ਨੂੰ। ਕਹਿੰਦਾ ਮੈਂ ਨਹੀਂ ਦੇਣਾ, ਬਾਹਰ ਨਿਕਲ, ਮੈਂ ਦੇਣਾ ਹੀ ਕੁਛ ਨਹੀਂ। ਕਹਿੰਦਾ ਉਹਨੂੰ ਬਣਾਉਣਾ ਖੂਹ 'ਤੇ ਬਣਾ ਲਿਓ, ਪਰੇ ਜਾਂਦੇ, ਇਸ ਜਗ੍ਹਾ 'ਤੇ ਉਹਨੂੰ ਕੋਈ ਨਹੀਂ ਦੇਣਾ।
ਪੰਚਾਇਤ ਨੇ ਵੀ ਮਤਲਬ ਬਿਹੇਵ ਦਾ ਸਹੀ ਨਹੀਂ ਕੀਤਾ ਨਾ, ਮਾੜਾ ਬਿਹੇਵ ਕੀਤਾ।
ਬਹੁਤ ਮਾੜਾ, ਬਹੁਤ ਮਾੜਾ, ਬਹੁਤ ਮਾੜਾ, ਬਹੁਤ ਮਾੜਾ।
ਠੀਕ ਹੈ, ਠੀਕ ਹੈ ਜੀ। ਬਾਕੀ ਤੁਸੀਂ ਜਿੱਦਾਂ ਇਹ ਜੋ ਵੀ ਜਗ੍ਹਾ ਖਰੀਦੀ ਆ, ਕਿ ਪੈਸੇ ਮਤਲਬ ਸਾਰੇ ਤੁਹਾਡੇ ਲੱਗੇ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਇੱਦਾਂ ਹੋਈ ਨਾ, ਮੈਂ ਪਹਿਲਾਂ ਵੀ ਜ਼ਮੀਨ ਵੀ ਹੋਰ ਵੀ ਖਰੀਦੀ ਸਾਰੀ, ਇਹਨੂੰ ਪੈਸੇ ਘੱਲਦੇ ਰਹੇ, ਇਹ ਮੇਰੇ ਤੋਂ ਪੈਸੇ ਮੰਗਵਾਉਂਦਾ ਰਿਹਾ। ਮੈਂ ਤਾਂ ਛੋਟਾ ਹੁੰਦਾ ਚੱਲ ਗਿਆ ਸੀ, ਮੈਨੂੰ ਪਤਾ ਨਹੀਂ ਸੀ। ਮੈਂ ਪੈਸੇ ਇਹਨੂੰ ਘੱਲਦਾ ਰਿਹਾ, ਜ਼ਮੀਨ ਲੈਂਦਾ ਰਿਹਾ 8 ਕੇ ਲੈ ਕੇ, ਤਾਂ ਉਹ ਆਪ ਮੈਨੂੰ ਨਹੀਂ ਸੀ ਪਤਾ ਕਿਹਦੇ ਨਾਲ, ਮੈਨੂੰ ਹੁਣ ਪਤਾ ਲੱਗਾ ਉੱਧਰ ਦੀ ਆ ਉਹ।
ਹੂੰ ਹੂੰ ਹੂੰ।
ਇਹ ਜਿਹੜੀ ਜ਼ਮੀਨ ਆ, ਇਹ 3 ਕਨਾਲ, 3.5 ਕਨਾਲ ਸਾਡਾ ਕਬਜ਼ਾ ਬਹੁਤ ਚਿਰ ਦਾ, ਅਸੀਂ ਛੋਟੇ ਛੋਟੇ ਹੁੰਦੇ ਸਾਡੇ ਫਾਦਰ ਸਾਹਿਬ ਦਾ।
ਲਾਲ ਕਿਲੇ ਦੇ ਅੰਦਰ।
ਠੀਕ ਹੈ, ਠੀਕ ਹੈ ਜੀ।
2 ਕਨਾਲ ਕਹਿੰਦਾ ਸਾਡੇ ਇੱਥੇ ਸੀਗੇ, ਉਹ ਵੇਚਦੇ ਪਹਿਲਾਂ ਵੇਚਦੇ ਨਹੀਂ ਤੇ ਉਹ ਬਾਅਦ 'ਚ ਕਹਿੰਦੇ ਅਸੀਂ ਵੇਚ ਦੇਣੀ ਹੈ। ਔਰਤ ਦੀ ਬੁੱਢੀ ਹੋਈ ਤੇ ਉਹ ਮਰਨ ਤੋਂ ਪਹਿਲਾਂ ਉਹ ਵੇਚ ਗਏ। 2 ਕਨਾਲ ਸੀ। ਇਹਨੇ ਪੈਸੇ ਮੈਨੂੰ ਕਹਿੰਦਾ ਪੈਸੇ ਘੱਲ ਦਿਓ, ਵੇਚਦੇ। ਮੈਂ ਪੈਸੇ ਸਾਰੇ ਘੱਲੇ ਉਹਦੇ।
ਉਹ ਇਹਨੇ ਲੈ ਲਈ ਤੇ ਉਹ ਆਪਣੇ ਨਾਂ ਇੱਕ ਨਾਲ ਤੇ ਇੱਕ ਮੇਰੇ। ਫਿਰ ਇਹਨੂੰ ਕਹਿੰਦਾ ਬਾਉਂਡਰੀ ਵਾਲ ਕਰਨੀ ਹੋ, ਉਹਦੇ ਪੈਸੇ ਮੇਰੇ ਤੋਂ ਮੰਗਾ ਲੈ। ਫਿਰ ਇੱਥੇ ਕਹਿੰਦਾ ਇੱਥੇ ਮਕਾਨ ਵੀ ਥੋੜ੍ਹੇ ਜਿਹੇ ਛੱਤਣੇ ਆ, ਕਹਿੰਦਾ ਉੱਥੇ ਹਵੇਲੀ ਜਿਹੀ ਬਣਾਉਣੀ, ਇਹ ਤਾਂ ਉੱਤੇ ਮਕਾਨ ਦੇ ਉਰਲਾ ਪੱਤਾ ਮੇਰੇ ਤੋਂ ਪੈਸੇ ਮੰਗਾ ਕੇ, ਮੈਂ ਕਿਹਾ ਚਲ ਬਣਾਉਂਦਾ ਉਹ ਘਰ ਦੇ ਮੂਹਰੇ ਆਪਣੀ ਜਗ੍ਹਾ ਹੀ ਆ, ਉਹ ਪੈਸੇ ਬਣਾ। ਹੁਣ ਬਾਅਦ ਵਿੱਚ ਉਹ ਪਰੇ ਸ਼ੈੱਡਾਂ ਇਹਨੇ ਬਣਾਈਆਂ ਆਪਣੀਆਂ, ਉਹ ਪਰੇ ਬੜ ਬੜੀਆਂ ਸ਼ੈੱਡਾਂ ਬਣਾ ਲਈਆਂ, ਮੈਨੂੰ ਨਹੀਂ ਪਤਾ ਉਹਨਾਂ ਦੇ ਸ਼ੈੱਡਾਂ, ਮੈਂ ਤਾਂ ਆ ਕੇ ਦੇਖਿਆ ਬੜ ਬੜੀਆਂ ਸ਼ੈੱਡਾਂ ਬਣਾ ਲਈਆਂ। ਹੁਣ ਮੈਨੂੰ ਕਹਿੰਦਾ ਮੇਰਾ ਸਾਰਾ ਬਣਿਆ ਤੇ ਬਿਨਾਂ ਧੱਕੇ ਨਾਲ ਬਣਾਈਆਂ ਸਾਰਾ ਕੁਛ, ਧੱਕੇ ਨਾਲ ਬਣਾ ਬਣੂ ਕਹਿੰਦਾ ਸਾਰਾ ਮੇਰਾ, ਤੈਨੂੰ ਦੇਣਾ ਨਹੀਂ ਕੁਛ।
ਉਹ ਇਹਨੇ ਮਲਾਪ ਬਣਾਈ ਆਪਣੀ ਖਰਚਾ,
ਉਹ ਪਰਲੀਆਂ ਸ਼ੈੱਡਾਂ ਵੱਡੀਆਂ ਦੋ ਇਹਨਾਂ ਬਣੀਆਂ ਤਾਂ ਮੇਰੇ ਪੈਸੇ ਲੱਗੇ, ਉਹਦੇ ਸ਼ੈੱਡਾਂ 'ਚ ਨਹੀਂ ਮੇਰਾ ਪੈਸਾ ਕੋਈ ਵੀ ਲੱਗਾ।
ਬਾਕੀ ਸਾਰੇ ਡਾਟਾ ਠੀਕ ਹੈ।
ਆਹ ਜਿਹੜੇ ਅੱਜ ਮੂਹਰੇ ਮਕਾਨ ਇਹ ਸਾਰੇ ਮੇਰੇ ਹੀ ਪੈਸੇ ਲੱਗੇ ਹੋਏ ਤੇ ਇਹ ਬਾਉਂਡਰੀ ਵਾਲ 'ਤੇ ਮੇਰੇ ਲੱਗੇ। ਇੱਕ ਸ਼ੈੱਡਾਂ ਬਣਾਈਆਂ, ਸ਼ੈੱਡਾਂ ਬਣਾ ਕੇ ਕਹਿੰਦਾ ਮੈਂ ਕਬਜ਼ਾ ਕਰ ਲਿਆ, ਨਹੀਂ ਇਹਨੂੰ ਦੇਣਾ। ਹੁਣ ਕਬਜ਼ਾ ਕਰਕੇ ਬੈਠਾ।
ਇਹਦੇ ਜਿਹੜੇ ਬੱਚੇ ਆ ਜੀ ਸੁਰਜੀਤ ਸਿੰਘ ਦੇ?
ਬੱਚੇ ਇਹਦੇ ਦੋ ਮੁੰਡੇ ਤੇ ਕੁੜੀ ਆ। ਇੱਕ ਕੁੜੀ ਤਾਂ ਪਹਿਲਾਂ ਸ਼ਾਦੀ ਸ਼ੁਦਾ ਹੋ ਕੇ ਚਲ ਗਈ ਸੀ ਅਮਰੀਕਾ 'ਚ। ਦੂਆ ਮੁੰਡਾ ਵੀ 20 ਕੁ ਸਾਲ ਹੋ ਗਏ ਤੇ 20 ਤੋਂ ਉੱਤੇ ਹੋਣ, 20-22 ਸਾਲ ਹੋ ਗਏ ਉਹਨੂੰ ਅਮਰੀਕਾ ਗਿਆ ਨੂੰ। ਦੂਸਰਾ ਜਿਹੜਾ ਵੱਡਾ ਉਹ ਖੇਤੀ ਕਰਦਾ ਸੀ।
ਮਤਲਬ ਉਹ ਜਿੱਦਾਂ ਉਹ ਇੱਥੇ ਰਹਿੰਦੇ ਸੀਗੇ, ਉਹ ਤਾਂ ਨਹੀਂ ਵਿਰੋਧ ਵਗੈਰਾ ਤੁਹਾਡਾ ਕਰਦਾ?
ਹਾਂ, ਉਹ ਨਹੀਂ, ਉਹ ਕੋਈ ਨਹੀਂ, ਮੁੰਡੇ ਮੇਰੇ ਨਾਲ ਚੰਗੇ ਸਾਰੇ, ਸਾਰੀ ਫੈਮਿਲੀ ਚੰਗੀ ਸੀ, ਇਹ ਵੀ ਚੰਗਾ ਹੀ ਸੀ। ਆ 2 ਕੁ ਸਾਲ ਹੀ ਹੋਏ ਆ।
ਮਤਲਬ ਜਦੋਂ ਤੁਸੀਂ ਵੰਡ ਦਾ ਕਹਿ ਤਾ ਉਦੋਂ ਤੋਂ
ਜਦ ਮੈਂ ਕਿਹਾ ਵੰਡ ਲੈਣਾ ਤਾਂ ਉਦੋਂ ਕਹਿੰਦਾ ਪਹਿਲਾਂ ਬੜਾ ਸੋਹਣਾ ਪੈਸੇ ਕੱਲੀ ਉਹ ਠੀਕ ਸੀਗਾ।
ਪੈਸੇ
ਹੁਣ ਮੈਂ ਕਿਹਾ ਮੈਂ ਵੀ ਹੁਣ ਰਿਟਾਇਰ ਹੋ ਗਿਆ, ਮੈਂ ਕਿਹਾ ਆ ਕੇ ਘਰ ਬਣਾਈਏ ਕੁਛ, ਸਾਰੀ ਉਮਰ ਬਾਹਰ ਨੇ ਆਪਣੇ ਪਿੰਡ ਬਣਾਈ। ਉਦੋਂ ਹੋ ਗਿਆ, ਕਹਿੰਦਾ ਤੂੰ ਕਰਕੇ ਦਊ ਮੇਰੀ ਇਹ, ਮੈਂ ਕਿਹਾ ਮੈਨੂੰ ਮੇਰਾ ਹੱਕ ਦਿੱਤਾ ਜਾਵੇ, ਮੇਰੀ ਅੱਧੀ ਜਗ੍ਹਾ ਦਿੱਤੀ ਜਾਵੇ।
ਤੁਹਾਡੇ ਨਾਲ ਜ਼ਿਆਦਤੀ ਕਰਦਾ, ਧੱਕੇਸ਼ਾਹੀ ਕਰਦਾ ਆ।
ਜ਼ਿਆਦੇ ਕਦਮ। ਹਾਂ, ਹਾਂਜੀ, ਮੈਨੂੰ ਜਗ੍ਹਾ ਦੇ ਅੱਧ ਮੇਰਾ ਦੇ ਦੇਵੇ, ਮੈਂ ਘਰ ਬਣਾ ਕੇ ਮੈਂ ਵੀ ਸੁਰਖਰੂ ਹੋਵਾਂ, ਇਹ ਵੀ ਮੈਂ ਤਾਂ ਇੱਧਰ।
ਜੋ ਬਣਦੀ ਕਾਨੂੰਨੀ ਕਾਰਵਾਈ ਆ ਇਹਦੇ ਖਿਲਾਫ ਹੋਣੀ ਚਾਹੀਦੀ ਆ।
ਹਾਂਜੀ, ਇਹਦੇ ਖਿਲਾਫ ਉਹ ਹਾਂਜੀ ਗੁੰਮਰਾਹ ਕਰ ਰਿਹਾ ਪੁਲਿਸ ਤੋਂ ਹਾਂਜੀ।
ਉਲਟਾ ਪੁਲਿਸ ਨੂੰ ਉਹ ਗੁੰਮਰਾਹ ਕਰਦਾ ਆ।
ਤੇ ਮੈਨੂੰ ਅੱਧਾ ਮੈਂ ਤਾਂ ਹੁਣ ਫਿਰ ਇਹਦੇ ਹੁੰਦੇ ਤੇ ਫਿਰ ਤੁਹਾਡੇ ਰਿਸ਼ਤੇਦਾਰ ਆਏ, ਉਹ ਕਹਿੰਦੀ ਇੱਥੇ ਸੀ ਵਾਈਫ ਇਹਦੀ ਇੱਥੇ ਸੀ। ਅੱਛਾ, ਕਹਿੰਦੇ ਇੱਦਾਂ ਕਰ ਲੈ। ਮੈਂ ਕਿਹਾ ਚਲ ਜੇ ਉਹ ਕਹਿੰਦੇ ਅਸੀਂ ਤੂੰ ਤਾਂ ਮੰਨਦਾ ਤੂੰ ਚੱਲ ਤੈਨੂੰ ਥੋੜ੍ਹਾ ਘੱਟ ਮੰਨ। ਮੈਂ ਕਿਹਾ ਕੋਈ ਨਹੀਂ, ਜਿੱਦਾਂ ਤੁਸੀਂ ਕਰਦੇ ਮੈਨੂੰ ਮਨਜ਼ੂਰ ਆ। ਇਹ ਵੀ ਮੰਨ ਗਿਆ। ਉਹ ਤੇ ਬਾਅਦ ਦੇ ਵਿੱਚ ਹੁਣ ਜਦੋਂ ਇੱਥੇ ਸੀਗਾ ਸੀ ਇੱਟਾਂ ਸਟਾਈਆਂ, ਜਦੋਂ ਇੱਟ ਮੈਂ ਕਿਹਾ ਨਹੀਂ ਹੋਰ ਛੱਡ ਦਿਓ, 9 ਫੁੱਟ ਹੋਰ ਜਗ੍ਹਾ ਉੱਥੋਂ ਜੇ 9 ਫੁੱਟ ਇੱਧਰੋਂ।
ਤੁਸੀਂ ਤਾਂ ਮਤਲਬ ਹਰ ਤਰ੍ਹਾਂ ਐਗਰੀ ਆ, ਪਰ ਉਹ ਫਿਰ ਵੀ ਕਿਸੇ ਪਾਸੇ ਨਹੀਂ।
ਹਾਂ ਹਾਂਜੀ, ਜਿਹੜੇ ਰਿਸ਼ਤਾ ਨਿਸ਼ਾਨੀਆਂ ਲਾ ਕੇ ਮੈਂ ਉੱਥੋਂ ਵੀ 9 ਫੁੱਟ ਇੱਧਰ ਨੂੰ ਕਰਤੇ। ਮੈਂ ਕਿਹਾ ਬਥੇਰੀ ਜਗ੍ਹਾ ਘਰ ਹੀ ਬਣਾਉਣਾ। ਮੈਂ ਉਹ ਕਹਿੰਦੇ ਗੇਟ ਇਹਨੂੰ ਨਹੀਂ ਦੇਣਾ। ਮੈਂ ਕਿਹਾ ਨਹੀਂ ਗੇਟ ਵੀ ਦੇਣਾ। ਮੈਂ ਕਿਹਾ ਇੱਥੇ ਗੇਟ ਮੈਂ ਬਣਾਉ, ਬਹੁਤ ਜਗ੍ਹਾ ਕੰਧ ਹੈ, ਇਹ ਤਾਂ ਗੇਟ ਹੈ, ਦੋ ਗੇਟ ਮੈਂ ਇੱਕ ਉੱਧਰ ਤੇ ਕਿੱਧਰ ਬਣਾ। ਮੈਂ ਇੰਨਾ ਵੀ ਛੱਡਿਆ, ਉਹ ਹੁਣ ਕੰਧ ਪਿਛਲੀ ਤੇ ਹੋ ਗਈ ਤੇ ਹੁੰਦੇ ਤੇ ਕੋਈ ਆ। ਆਹ ਜਿਹੜੀ ਮੂਹਰੇ ਕਰਨ ਲੱਗੇ ਤੇ ਫੋਨ ਕਰਦਾ ਉੱਥੋਂ ਗਿਆ।
ਮਤਲਬ ਜਿੱਦਾਂ ਪੁਲਿਸ ਨੇ ਕੰਮ ਬੰਦ ਕਰਾਇਆ ਜੀ, ਤੁਹਾਨੂੰ ਕੋਈ ਟਾਈਮ ਦਿੱਤਾ ਉਹਨੂੰ?
ਹਾਂਜੀ, ਨਹੀਂ ਕੋਈ ਟਾਈਮ ਨਹੀਂ, ਤੇ ਕਹਿੰਦੇ ਕੰਮ ਬੰਦ ਕਰ ਦਿਓ।